ਰਾਜੇ ਕੋਲੋਂ ਵਿਛੜੀ ਵਰਾਣੀ,
ਰਾਜੇ ਕੋਲੋਂ ਵਿਛੜੀ ਵੇ ਰਾਣੀ,
ਰਾਜੇ ਕੋਲੋਂ ਵਿਛੜੀ ਵਰਾਣੀ,
ਰਾਜੇ ਕੋਲੋਂ ਵਿਛੜੀ ਵੇ ਰਾਣੀ,
ਤਾਈਓ ਉਲਝੀ ਪਈ ਆ ਬਤਾਣੀ।
ਤਾਈਓ ਉਲਝੀ ਪਈ ਐ ਬਤਾਣੀ,
ਰਾਜੇ ਕੋਲੋਂ ਵਿਛੜੀ ਵਰਾਣੀ, ਤਾਈਓ ਉਲਝੀ ਪਈ ਆ।
ਬਤਾਣੀ।
ਪੜ੍ਹ ਕੇ ਵੇਖ ਕਦੇ ਗੁਰਬਾਣੀ, ਪੜ੍ਹ ਕੇ ਵੇਖ ਕਦੇ ਗੁਰਬਾਣੀ, ਪੜ੍ਹ ਕੇ ਵੇਖ ਵੇ ਭਾਈ, ਪੜ੍ਹ ਕੇ ਵੇਖ, ਪੜ੍ਹ ਕੇ ਵੇਖ ਕਦੇ ਗੁਰਬਾਣੀ, ਪੜ੍ਹ ਕੇ ਵੇਖ ਕਦੇ ਗੁਰਬਾਣੀ, ਮਨੂਆ ਕਦੇ ਨਾ ਡੋਲੇ। ਸਾਡੀ ਤਾਂ ਸਮੱਸਿਆ ਇਹ ਰਹੀ ਹੈ, ਚਾਲੀ ਸਾਲ ਉਮਰ ਹੋ ਗਈ ਮੇਰੀ, ਚਾਲੀ ਸਾਲ ਇਸ ਪੰਜਾਬ ਨੂੰ ਵੇਂਹਦਿਆਂ ਨੂੰ ਹੋ ਗਏ, ਹਜੇ ਤੱਕ ਅਸੀਂ ਬੈਠ ਕੇ ਇਹ ਰਾਇ ਨਹੀਂ ਕਰ ਸਕੇ, ਇਹ ਯਕੀਨ ਨਹੀਂ ਬਣਾ ਸਕੇ ਪੂਰੇ ਪੰਜਾਬ ਦਾ ਕਿ ਗੁਰੂ ਗ੍ਰੰਥ ਸਾਹਿਬ ਕਿਹਦਾ ਕਿਹਦਾ ਹੈ। ਅਸੀਂ ਤਾਂ ਸਗਾਂ ਦੀ ਆਪਦੇ ਆਪਦੇ ਬਾਬੇ ਵੰਡ ਕੇ ਵੀ ਗੁਰੂ ਰਵਿਦਾਸ ਸਾਡਾ ਹੈ, ਅਸੀਂ ਨਗਰ ਕੀਰਤਨ ਕੱਢਾਂਗੇ। ਆਹ ਕਹਿੰਦਾ ਬਾਬਾ ਨਾਨਕ ਸਾਡਾ ਹੈ, ਅਸੀਂ ਕੱਢਾਂਗੇ। ਆਹ ਕਹਿੰਦੇ ਦਸਵੇਂ ਪਾਤਸ਼ਾਹ ਸਾਡੇ ਆ, ਅਸੀਂ ਕੱਢਾਂਗੇ। ਅਸੀਂ ਤਾਂ ਇਹਨਾਂ ਕੰਮਾਂ ਤੇ ਹੈ। ਉਹ ਘੜੀ ਹਜੇ ਚਾਲੀ ਸਾਲਾਂ ਚ ਆਈ ਨਹੀਂ ਜਦੋਂ ਕੋਈ ਪ੍ਰਚਾਰਕ ਸਟੇਜ ਤੇ ਠੋਕ ਕੇ ਕਹਿੰਦਾ ਹੋਵੇ, ਉਹ ਭਾਈ ਸਾਰਿਆਂ ਦਾ ਹੈ। ਪਰ ਜੇ ਸਾਨੂੰ ਜੱਟ, ਮਜ਼੍ਹਬੀ, ਚਮਿਆਰ ਅੱਜ ਤੋਂ ਵਿਹਲ ਮਿਲੇ ਤਾਂ ਅਸੀਂ ਇੱਧਰ ਨੂੰ ਹੋਈਏ। ਹਜੇ ਤਾਂ ਦੌੜ ਹੀ ਇਹ ਹੈ, ਕਿਸੇ ਨੂੰ ਲੱਗਦਾ ਮੈਂ ਬਹੁਤ ਉੱਚਾ ਹਾਂ, ਕੋਈ ਕਹਿੰਦਾ ਇਹ ਮਜ਼੍ਹਬੀ ਹੈ, ਨੀਵੀਂ ਜ਼ਾਤ ਹੈ। ਹਜੇ ਤਾਂ ਇਹਨਾਂ ਕੰਮਾਂ ਤੋਂ ਵਿਹਲ ਨਹੀਂ। ਇਹ ਬੰਦਿਆਂ ਨੂੰ ਕੋਈ ਗੁਰੂ ਦੀ ਕਚਹਿਰੀ 'ਚ ਖੜਾ ਕੇ ਪੁੱਛੇ, ਲਾਇਸੈਂਸ ਕਿਹਨੇ ਦਿੱਤਾ ਸੀ ਤੈਨੂੰ, ਜਿਹੜਾ ਰੌਲਾ ਪਾਉਂਦਾ ਫਿਰਦਾ ਵੀ ਆ ਜੱਟ ਹੈ ਉੱਚਾ ਹੈ, ਆ ਮਜ਼੍ਹਬੀ ਆ ਨੀਵਾਂ ਆ, ਫਲਾਨਾ ਨੀਵਾਂ ਹੈ, ਤੈਨੂੰ ਕਿਹਨੇ ਕਿਹਾ? ਜਿਹਨੂੰ ਮੱਥੇ ਟੇਕ ਟੇਕ ਡਰਾਮੇ ਕਰਦਾ ਹੈ, ਉਹ ਤਾਂ ਕਹਿੰਦਾ ਵੀ ਮਾਨਸ ਕੀ ਜ਼ਾਤ ਸਭੈ ਏਕੈ ਪਹਿਚਾਣਵੋ। ਉਹ ਤਾਂ ਕਹਿੰਦਾ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਤੇ ਤੈਨੂੰ ਕਿਹਨੇ ਕਿਹਨੇ ਪੜ੍ਹਾਈ ਹੈ ਇਹ ਪਾੜਤ ਕਿ ਫਲਾਨਾ ਛੋਟਾ ਹੈ ਫਲਾਨਾ? ਮਿਹਰਬਾਨੀ ਬਾਪੂ ਜੀ। ਤਾਂ ਇਹਨਾਂ ਵਿਚਾਰਾਂ ਨੂੰ ਜੇ ਸਾਂਝਾ ਕਰਨਾ ਹੋਵੇ, ਨਾਲ ਸਾਜ਼ ਸੁਣਨੇ ਹੋਣ, ਨਾਲ ਗੀਤ ਗਾਉਣੇ ਹੋਣ, ਉਹਦੇ ਲਈ ਕਲਚਰ ਆ ਨਹੀਂ ਆ ਵੀ ਬੰਦੇ ਤੇ ਬੰਦਾ ਚੜਿਆ ਫਿਰੇ ਜਾਂ ਮੂਵੀਆਂ ਬਣਾ ਲਓ। ਨਹੀਂ, ਇਹ ਕੰਜਰਖਾਨਾ ਨਹੀਂ ਹੈ ਬਾਬਾ, ਇਹ ਇਹ ਕੰਜਰਖਾਨਾ ਨਹੀਂ ਹੈ, ਇਹ ਗੁਰੂ ਦੀ ਸਭਾ ਹੈ।
ਔਰ ਗਾਉਣ ਵਾਲਾ ਇੰਨਾ ਡਰਦਾ ਕਿਉਂ ਫਿਰਦਾ? ਕੀ ਤੋਂ ਡਰ, ਕੀ ਤੋਂ ਮੈਂ ਥੋਥੋਂ? ਤੁਹਾਡੇ ਕੋਲੇ ਆਉਣ ਲਈ ਮੈਂ ਨਾਲ ਵੀਹ ਪੱਚੀ ਬੰਦੇ ਲਿਆ ਕਰਾਂ? ਕੀ ਗੱਲ, ਮੇਰੀ ਤੁਹਾਡੇ ਨਾਲ ਬਣਦੀ ਨਹੀਂ? ਜੇ ਮੈਨੂੰ ਤੁਹਾਡੇ ਤੋਂ ਡਰ ਲੱਗਦਾ ਹੈ, ਮੈਂ ਬੰਦੇ ਲੈ ਕੇ ਨਾਲ ਆਵਾਂ, ਤਾਂ ਫਿਰ ਮੈਂ ਲੈਣ ਕੀ ਆਇਆ? ਪਰ ਸਮੱਸਿਆ ਹੈ ਬਾਬਾ ਜੀ, ਬਹੁ ਗਿਣਤੀ ਉਹਨਾਂ ਦੀ ਹੈ ਜਿਨ੍ਹਾਂ ਨੂੰ ਡਰ ਲੱਗਦਾ ਹੈ, ਜਿਹੜੇ ਤੁਹਾਨੂੰ ਹੀ ਗੀਤ ਸੁਣਾਉਂਦੇ ਆ, ਤੁਹਾਡੇ ਤੋਂ ਹੀ ਆਪਣੀ ਰੋਜ਼ੀ ਰੋਟੀ ਚਲਾਉਂਦੇ ਆ, ਤੇ ਜਦੋਂ ਆਉਂਦੇ ਆ ਫਿਰ ਫਿਰ ਪਤਾ ਨਹੀਂ ਕੀ ਬਣ ਕੇ ਆਉਂਦੇ ਆ ਵੀ ਵੇਖਿਓ ਹੱਥ ਨਾ ਲਾ ਦਿਓ ਕਿਤੇ। ਹੈ ਆਹ ਸਕੀਰੀ ਹੈ ਕੋਈ? ਮੈਂ ਕਹਿੰਦਾ ਮੇਰੇ 'ਚ ਕੋਈ ਕਮੀ ਆ? ਇਹ ਗੁਰੂ ਦੀ ਸਭਾ ਹੈ, ਇੱਥੇ ਖੜਾ ਕੇ ਮੈਨੂੰ ਕਹਿ ਕੰਵਰ ਪੁੱਤ ਆਹ ਤੇਰੀ ਗੱਲ ਠੀਕ ਨਹੀਂ ਪੁੱਤ, ਮੈਂ ਠੀਕ ਕਰੂੰਗਾ ਉਹਨੂੰ, ਕਿਉਂਕਿ ਮੇਰੀ ਧੌਣ 'ਚ ਡੰਡਾ ਨਹੀਂ ਫਸਿਆ ਹੋਇਆ। ਯਾਰ ਬਾਬੇ ਹੋਣੀ ਸਾਰੀ ਉਮਰ ਇਹ ਕਹਿੰਦੇ ਕਹਿੰਦੇ ਯਾਤਰਾ ਤੇ ਰਹਿ ਕੇ ਮਰਦਾਨਿਆਂ ਰਬਾਬ ਛੇੜ, ਕਿਤੇ ਬਾਬੇ ਸ਼ੰਕਰ ਦੇ ਡਮਰੂ, ਕਿਤੇ ਬਾਬੇ ਕ੍ਰਿਸ਼ਨ ਦੀ ਬਾਂਸੁਰੀ, ਕਿਤੇ ਮੀਰਾ ਦਾ ਇੱਕ ਤਾਰਾ, ਕਿਤੇ ਪਾਤਸ਼ਾਹ ਦਾ ਸਰੰਦਾ, ਕਿਤੇ ਦਸਵੇਂ ਪਾਤਸ਼ਾਹ ਦੇ ਦਰਬਾਰ, ਸ਼ਾਇਰਾਂ ਦੀ ਸ਼ਾਇਰੀ, ਸੰਗੀਤ ਤਾਂ ਹੈ। ਤੇ ਅਸੀਂ ਜਖਣਾ ਕੱਢ ਕੇ ਰੱਖ ਲਈ ਆਪਦੀ ਸੁਣ ਸੁਣ ਕੇ ਉਹ ਬੇਤੁਕੇ ਗੀਤ ਹੈ। ਅੱਜ ਤੁਸੀਂ ਕਿਹੜੇ ਗੀਤਾਂ ਦੇ ਚਸਕੇ ਲੈਂਦੇ ਹੋ ਜਿਹਦੇ 'ਚ ਤੁਹਾਨੂੰ ਕਵੇ ਇੱਕ ਪੈਗ ਲਾ ਕੇ ਆ ਹੁੰਦਾ, ਦੋ ਲਾ ਕੇ ਆ, ਆਹ ਗੋਲੀ ਚੱਲੂ, ਆ ਆਹ ਰੌਂਦ ਦਾ ਨਾਂ ਹੈ, ਬੰਦੂਕ ਦਾ ਨਾਂ ਹੈ। ਸਰਕਾਰ ਹਜੇ ਕਿਤੇ ਨਹੀਂ ਆਈ, ਸਰਕਾਰ ਤਾਂ ਹਜੇ ਪਿੱਛੇ ਹੈ। ਇਹ ਤਾਂ ਉਹ ਕੰਮ ਹੈ ਜਿਹੜੇ ਝੱਲ ਅਸੀਂ ਖੜਾਉਣੇ ਆ, ਇਹ ਇਹ ਅਸੀਂ ਖੜਾ ਰਹੇ ਆ। ਤਾਂ ਇਹਨਾਂ ਸੁਭਾਵਾਂ 'ਚ ਬਾਬਾ ਜਮਾਂ ਸਿੱਧੇ ਤੱਕਲੇ ਵਰਗੇ ਹੋ ਕੇ ਬੈਠੀਏ ਤੇ ਗਾਉਣ ਵਾਲੇ ਨੂੰ ਖਬਰਦਾਰ ਕਰਕੇ ਗਵਾਈਏ ਵੀ ਸਾਡੀਆਂ ਕੁੜੀਆਂ ਬੈਠੀਆਂ, ਖਬਰਦਾਰ ਹੋ ਜੀ ਜੇ ਜੇ ਕੋਈ ਬੇਤੁਕੀ ਗੱਲ ਕੀਤੀ ਹੈ। ਪਰ ਰੌਲਾ ਸਾਨੂੰ ਸਵਾਦ ਲੈਣ ਦੀ ਆਦਤ ਪੈ ਗਈ। ਜਿਨ੍ਹਾਂ ਦੇ ਅੰਦਰ ਬੰਦਾ ਜਿਉਂਦਾ ਹੈ, ਚਿੜੀ ਨਹੀਂ ਫਰਕਣ ਦਿੰਦੇ ਆਪਦੇ ਘਰੇ। ਜਿਨ੍ਹਾਂ ਦੇ ਅੰਦਰ ਬੰਦਾ ਜਿਉਂਦਾ, ਜਿਨ੍ਹਾਂ ਦੀਆਂ ਜ਼ਮੀਰਾਂ ਹੀ ਮਰ ਗਈਆਂ, ਉਹ ਤਾਂ ਫਲੋਰਾਂ ਤੇ ਨੱਚਦੇ ਵੇਖਿਆ ਮੈਂ, ਸਾਰੀਆਂ ਬੁੜੀਆਂ ਨਾਲ ਚੜਾ ਲੈਂਦੇ ਆ ਤੇ ਪੈਗ ਹੱਥ 'ਚ ਫੜੇ ਹੁੰਦੇ ਆ ਤੇ ਗੀਤ ਚੱਲਦੇ ਹੁੰਦੇ ਆ, ਉਹ ਤਾਂ ਸ਼ਰੇਆਮ ਕੰਜਰਖਾਨਾ ਕਰਦੇ ਆ। ਪਰ ਜਿਹਦੇ ਅੰਦਰ ਬੰਦਾ ਜਿਉਂਦਾ ਹੈ, ਮਰਿਆ ਨਹੀਂ ਜਿਹਦੇ ਅੰਦਰ, ਇਹ ਉਹਦੀ ਗੱਲ ਹੈ। ਪੜ੍ਹ ਕੇ ਵੇਖ ਕਦੇ ਗੁਰਬਾਣੀ, ਪੜ੍ਹ ਕੇ ਵੇਖ ਕਦੇ ਗੁਰਬਾਣੀ, ਮਨੂਆ ਕਦੇ ਨਾ ਡੋਲੇ, ਤੱਕੜੀ ਨਾਨਕ ਦੀ ਤੇਰਾ ਤੇਰਾ ਤੋਲੇ, ਤੱਕੜੀ ਨਾਨਕ ਤੇਰਾ ਤੇਰਾ ਬੋਲੇ ਤੱਕੜੀ ਨਾਨਕ ਦੀ, ਤੇਰਾ ਤੇਰਾ ਬੋਲੇ ਤੱਕੜੀ ਨਾਨਕ ਦੀ, ਤੇਰਾ ਤੇਰਾ ਬੋਲੇ ਤੱਕੜੀ ਨਾਨਕ ਦੀ।